ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ ਨਾਮ ਸਿਮਰਨ ਤੋਂ ਬਾਅਦ ਸੰਗਤ ਤੇ ਲੰਗਰ ਵਰਤਾਉਣ ਵਾਲਾ ਕਾਊਂਟਰ ਹੈਗਾ। 6:45 ਵਜੇ ਲੰਗਰ ਸ਼ੁਰੂ ਹੋ ਜਾਂਦਾ ਹੈ ਤੇ ਸੇਵਾਦਾਰਾਂ ਨੇ ਪ੍ਰਸ਼ਾਦਾ ਛਕਾਉਣ ਦੀ ਤਿਆਰੀ ਸ਼ੁਰੂ ਕਰ ਲਈ ਹੈ ਜੀ। ਤੇ ਦਾਲ, ਸਬਜ਼ੀ, ਚਾਵਲ ਵਗੈਰਾ ਸਭ ਇਕੱਠੇ ਕਰ ਲਏ। ਤੇ ਕਾਊਂਟਰ ਹੈਗਾ ਜਿੱਥੋਂ ਜਿਹੜੀ ਸੰਗਤ ਨੇ ਪੰਜਾਬ ਵਾਪਸ ਜਾਣਾ ਹੈ, ਉਹਨਾਂ ਲਈ ਪ੍ਰਸ਼ਾਦੇ ਤੇ ਸਬਜ਼ੀ ਪੈਕ ਹੋ ਰਹੀ ਹੈ ਉਹਨਾਂ ਲਈ, ਵਾਪਸ ਜਾਣ ਵਾਲੇ ਸੰਗਤ ਲਈ। ਤੇ ਲੋੜਾਂ ਅਨੁਸਾਰ ਜਿੰਨੇ ਵੀ ਉਹਨਾਂ ਨੂੰ ਸਬਜ਼ੀ ਪ੍ਰਸ਼ਾਦਾ ਚਾਹੀਦਾ ਹੈ, ਸੇਵਾਦਾਰ ਉਹਨਾਂ ਨੂੰ ਉਨੇ ਹੀ ਉਨੇ ਪ੍ਰਸ਼ਾਦੇ, ਦਾਲ, ਸਬਜ਼ੀ ਦਿੰਦੇ ਹਨ। ਨਾਲ ਇੱਦਾਂ ਇੱਕ ਅਚਾਰ ਦਾ ਪੈਕਟ ਬਣਾਇਆ ਹੁੰਦਾ ਹੈ ਜੀ, ਤੇ ਜਿਹੜਾ ਸੰਗਤ ਨੂੰ ਦਿੱਤਾ ਜਾਂਦਾ ਹੈ। ਹੁਣ ਅੱਜ ਜੋ ਹੈ ਪ੍ਰਸ਼ਾਦਾ ਤੁਸੀਂ ਨਾਲ ਨਾਲ ਛਕੀ ਹੈ ਤੇ ਇਹ ਪ੍ਰਸ਼ਾਦਾ ਜਿਹੜਾ 6:45 ਵਜੇ ਸ਼ੁਰੂ ਹੋਏਗਾ। ਨਾਮ ਤੋਂ ਬਾਅਦ ਸੰਗਤ ਜਲ ਪਾਣੀ ਛਕਦੀ ਹੋਈ। ਜਰਨੈਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਸ਼ਿਸ਼ ਕਰਦੇ ਹਾਂ ਕਿ ਲੰਗਰ ਸਾਹਿਬ ਦੀ ਐਕਟੀਵਿਟੀ ਜੀ ਹੈ ਉਹ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਗੁਰੂ ਪਿਆਰੇ ਸੰਗਤ ਹੈਗੀ ਤੇ ਲੰਗਰ ਸਾਹਿਬ ਦੇ ਜਿਹੜੀ ਐਕਟੀਵਿਟੀ ਹੈ ਉਹਨਾਂ ਤੱਕ ਪਹੁੰਚੇ। ਇੱਕ ਛੋਟਾ ਜਿਹਾ ਉਪਰਾਲਾ ਹੈਗਾ ਦਾਸ ਵੱਲੋਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਨਾਮ ਸਿਮਰਨ ਦਾ ਸੀਗਾ, ਸੰਗਤ ਵੱਲੋਂ ਕਾਫੀ ਸਮੇਂ ਤੋਂ ਇੱਕ ਬੇਨਤੀ ਸੀਗੀ ਕਿ ਨਾਮ ਸਿਮਰਨ ਦਾ ਦਰਸ਼ਨ ਕਰਵਾ ਦਿਆ ਕਰੋ, ਤੇ ਜਿੰਨਾ ਕੁ ਹੋ ਸਕਦਾ ਹੈ ਸੇਵਾਦਾਰਾਂ ਤੋਂ ਜਿਹੜੇ ਨਾਲ ਲੱਗਦੇ ਹਨ, ਕਰੀਬ ਰੋਜ਼ 35-40 ਮਿੰਟ ਦਾ ਸਿਮਰਨ ਜੋ ਲਾਈਵ ਕਰਵਾਈਦਾ। ਕਰੀਬ 15 ਤੋਂ 20 ਹਜ਼ਾਰ ਦੇ ਕਰੀਬ ਸੰਗਤ ਹੈ ਜਿਹੜੇ ਕਿ ਅੰਮ੍ਰਿਤ ਵੇਲੇ ਨਾਮ ਦੇ ਨਾਲ ਜੁੜਦੀ ਹੈ। ਤੇ ਨਾਮ ਤੋਂ ਬਾਅਦ ਸੰਗਤ ਜਲ ਪਾਣੀ ਛਕਦੀ ਹੋਈ, ਇਸ ਤੋਂ ਬਾਅਦ ਹਾਲ ਸਾਫ਼ ਹੋ ਕੇ ਤੇ ਪ੍ਰਸ਼ਾਦੇ ਦੀ ਤਿਆਰੀ ਹੋਏਗੀ ਜੀ। ਬਾਬਾ ਜੱਸਾ ਸਿੰਘ ਜੀ ਜਿਹੜੇ ਲੰਗਰ ਦੇ ਇੰਚਾਰਜ ਹੈਗੇ। ਬਾਬਾ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਹੋਰ ਵੀ ਦਰਸ਼ਨ ਕਰਾਈਏ ਜੀ। ਇਹ ਕਮਰਾ ਹੈਗਾ ਜਿੱਥੇ ਪ੍ਰਸ਼ਾਦੇ ਪੱਕ ਕੇ ਆਉਂਦੇ ਹਨ, ਸਟੋਰ ਕੀਤੇ ਜਾਂਦੇ ਹਨ ਜੀ। ਛੋਟੇ ਛੋਟੇ ਖਾਨੇ ਬਣਾਏ ਹਨ ਜਿਨ੍ਹਾਂ ਦੇ ਵਿੱਚ ਪ੍ਰਸ਼ਾਦਾ ਰੱਖਿਆ ਜਾਂਦਾ ਹੈ ਤੇ ਬਾਅਦ 'ਚ ਉਹਨਾਂ ਬਰਾਬਰ ਕਵਰ ਕੀਤਾ ਜਾਂਦਾ ਹੈ ਤਾਂ ਕਿ ਪ੍ਰਸ਼ਾਦਾ ਠੰਡਾ ਨਾ ਹੋਵੇ ਜੀ। ਜੀ ਜਰਨੈਲ ਸਿੰਘ ਜੀ, ਬਾਬਾ ਜੀ ਨੂੰ ਫਤਿਹ ਆਪ ਜੀ ਦੀ ਬੁਲਾਵਾਂਗੇ ਜੀ। ਇਹ ਚਾਹ ਦਾ ਸੈਕਸ਼ਨ ਹੈ ਜੀ, ਤੇ ਜਿੱਥੇ ਸੰਗਤ ਲਈ ਚਾਹ ਤਿਆਰ ਹੁੰਦੀ ਹੈ ਜੀ। ਤੇ ਆ ਜੋ ਛੋਟੇ ਬਰਤਨ ਹੈ ਜਿਨ੍ਹਾਂ ਵਿੱਚ ਬੱਚਿਆਂ ਦਾ ਦੁੱਧ ਉਬਾਲਿਆ ਜਾਂਦਾ ਹੈ। ਆਹ ਸੰਗਤ ਲਈ ਕਦੇ ਪ੍ਰਸ਼ਾਦੇ ਦੀ ਜ਼ਰੂਰਤ ਹੋਵੇ, ਜਿਨ੍ਹਾਂ ਨੇ ਬਜ਼ੁਰਗ ਕੋਈ ਹੈ ਤੇ ਉਹਨਾਂ ਦਾ ਪ੍ਰਸ਼ਾਦਾ ਤਿਆਰ ਹੁੰਦਾ ਹੈ ਜੀ। ਇੱਥੇ ਆਹ ਬੋਇਲਰ ਹੈਗੇ ਜੀ, ਜਿਨ੍ਹਾਂ ਵਿੱਚ ਸਟੀਮ ਤਿਆਰ ਹੁੰਦੀ ਹੈ ਤੇ ਅੱਗੇ ਸਪਲਾਈ ਹੋ ਕੇ ਦਾਲ, ਸਬਜ਼ੀ, ਚਾਵਲ ਵਗੈਰਾ ਜਿਹੜੇ ਬਣਦੇ ਆ ਜੀ। ਤੇ ਇੱਥੇ ਪ੍ਰਸ਼ਾਦਿਆਂ ਦੀ ਸੇਵਾ ਹੈ, ਜਿਹੜੇ ਕਿ ਦੁਪਹਿਰ ਤੱਕ ਦੇ ਪ੍ਰਸ਼ਾਦੇ ਬਣਨੇ ਆ ਜੀ।
ਇੱਦਾਂ ਪ੍ਰਸ਼ਾਦੇ ਬਣ ਕੇ ਆਉਂਦੇ ਆ ਜਿਹਦੇ ਫਿਰ ਮਾਈਆਂ ਇਹਨਾਂ ਨੂੰ ਛਾਂਟ ਲੈਂਦੀਆਂ, ਜਿਹੜਾ ਪ੍ਰਸ਼ਾਦਾ ਕੋਈ ਖਰਾਬ ਹੈਗਾ ਉਹਨੂੰ ਹਟਾ ਦਿੰਦੀਆਂ ਅਤੇ ਪ੍ਰਸ਼ਾਦੇ ਨੂੰ ਘਿਓ ਲਗਾ ਕੇ ਬਾਅਦ 'ਚ ਟੋਕਰੀ 'ਚ ਰੱਖ ਲੈਂਦੇ ਹੈ ਅਤੇ ਟੋਕਰੀ ਜਿੱਥੇ ਪ੍ਰਸ਼ਾਦੇ ਵਾਲਾ ਕਮਰਾ ਹੈਗਾ ਉੱਥੇ ਇਹ ਟੋਕਰੀ ਚਲੀ ਜਾਂਦੀ ਹੈ, ਜੇ ਸਟੋਰ ਹੋ ਜਾਂਦੀ ਹੈ। ਫਿਰ ਜਿੱਦਾਂ ਜਿੱਦਾਂ ਲੋੜ ਹੁੰਦੀ ਹੈ ਉੱਦਾਂ ਉੱਦਾਂ ਪ੍ਰਸ਼ਾਦੇ ਜਿਹੜੇ ਆ ਉਹ ਰੱਖੇ ਜਾਂਦੇ, ਉਹਨਾਂ ਦਾ ਵਰਤਾਰਨ ਲਈ ਰੱਖੇ ਜਾਂਦੇ ਆ ਜੀ। ਇਹ ਦੋ ਹਿੱਸਿਆਂ 'ਚ ਪ੍ਰਸ਼ਾਦੇ ਹੈ ਜੀ। ਆਹ ਦੂਰ ਤੱਕ ਇਹ ਸੇਵਾਦਾਰ ਸੇਵਾ ਕਰ ਰਹੇ। ਅਗਲਾ ਸਿੰਘ ਆ ਜਿਹੜੇ ਪ੍ਰਸ਼ਾਦੇ ਇਸ ਕਮਰੇ 'ਚ ਲੈ ਕੇ ਜਾਂਦਾ ਹੈ ਜੀ। ਹਰ ਸੇਵਾਦਾਰ ਆਪਣੇ ਆਪਣਾ ਪਹਿਰਾ ਕਰਦਾ ਹੈ ਜੀ। ਸਾਰਿਆਂ ਲਈ ਇੱਕ ਸੇਵਾ ਜਿਹੜੀ ਹੈ ਉਹ ਮਿੱਥੀ ਹੋਈ ਹੈ ਤੇ ਬੋਲਣ ਦੀ ਜ਼ਰੂਰਤ ਨਹੀਂ ਹੈਗੀ। ਹਰ ਸੇਵਾਦਾਰ ਆਪਣਾ ਆਪਣਾ ਪਹਿਰਾ ਬੜਾ ਬਖੂਬੀ ਨਿਭਾਉਂਦਾ ਹੈ ਅਤੇ ਕੰਮ ਜਿਹੜੇ ਗੁਰੂ ਘਰ ਦੇ ਕੰਮ ਹੈ ਬੜੇ ਸੁਚੱਜੇ ਤਰੀਕੇ ਨਾਲ ਚੱਲਦੇ ਹਨ ਜੀ। ਆਹ ਲੰਗਰ ਹੈ ਗੁਰੂ ਘਰ ਦਾ ਜੀ, ਤਿਆਰੀ ਹੋ ਗਈ ਆ ਅਤੇ ਆਹ ਸਾਹਮਣੇ ਗੱਡੀ ਜਾ ਰਹੀ ਹੈ ਜੀ ਅਤੇ ਇਹ ਜਿਹੜਾ ਪ੍ਰਸ਼ਾਦਾ ਬਾਹਰ ਡੇਰਿਆਂ 'ਚ ਜਾਂਦਾ ਹੈ ਉਹ ਲੈ ਕੇ ਜਾ ਰਿਹਾ। ਹਰ ਸੇਵਾਦਾਰ ਦਾ ਆਪਣਾ ਆਪਣਾ ਇੱਕ ਪਹਿਰਾ ਹੈ ਅਤੇ ਬਿਨਾਂ ਬੋਲੇ ਹਰ ਸੇਵਾਦਾਰ ਆਪਣਾ ਆਪਣਾ ਕੰਮ ਜੋ ਹੈ ਉਹ ਕਰੀ ਜਾਂਦਾ ਹੈ। ਕੋਈ ਆਟਾ ਨਾਪਦਾ ਹੈ, ਕੋਈ ਆਟਾ ਪਾਉਂਦਾ ਹੈ, ਕੋਈ ਮੁੱਠੀ 'ਚ ਪ੍ਰਸ਼ਾਦੇ ਸਿੱਧੇ ਕਰਦਾ ਹੈ ਅਤੇ ਕੋਈ ਪ੍ਰਸ਼ਾਦੇ ਛਾਂਟਦਾ ਹੈ ਅਤੇ ਘਿਓ ਲਗਾਉਂਦਾ ਹੈ ਅਤੇ ਪ੍ਰਸ਼ਾਦਾ ਕਮਰੇ 'ਚ ਲੈ ਕੇ ਜਾਂਦਾ, ਫਿਰ ਸਟੋਰ ਹੁੰਦਾ ਹੈ। ਹਰ ਬਾਅਦ ਜਿਹੜੇ ਸੇਵਾਦਾਰ ਹੈ ਉਹ ਬੈਠੇ ਹੋਏ ਕਿਉਂਕਿ ਆਪਣੀ ਵਾਰੀ ਦਾ ਕੰਮ ਇਹਨਾਂ ਨੇ ਕਰ ਲਿਆ ਤੇ ਹੁਣ ਬੈਠੇ ਆ ਜੀ। ਆਹ ਕੰਪਰੈਸ਼ਰ ਹੈ ਜੀ, ਜਿਸ ਨਾਲ ਪੇੜੇ ਕੱਟੇ ਜਾਂਦੇ ਹਨ। ਇਹ ਆਟਾ ਛਾਣਨ ਦੀ ਮਸ਼ੀਨ ਹੈ ਜੀ। ਇਹ ਨੂੰ ਮੋਟਰ ਲੱਗੀ ਹੋਈ ਹੈ ਤੇ ਚੱਕੀ 'ਚੋਂ ਆਟਾ ਆ ਕੇ ਇੱਥੇ ਲਗਾ ਦਿੰਦੇ ਹੈ ਜੀ। ਫਿਰ ਲੋੜ ਅਨੁਸਾਰ ਆਟਾ ਜੋ ਹੈ ਛਾਣ ਜਾਂਦੇ ਆ ਜੀ। ਇਹਨੇ ਆਟਾ ਛਾਣ ਕੇ ਰੱਖਿਆ ਸੇਵਾਦਾਰਾਂ ਨੇ ਜੀ। ਸਾਹਮਣੇ ਆਟਾ ਗੁੰਨਣ ਦੀ ਮਸ਼ੀਨ ਹੈ। ਇਹਦੇ ਵਿੱਚ ਕਰੀਬ 125 ਕਿਲੋ ਆਟਾ ਇੱਕ ਵਾਰ 'ਚ ਗੁੰਨਿਆ ਜਾਂਦਾ ਹੈ ਜੀ। ਇਹ ਆਹ ਸਾਹਮਣੇ ਜਿਹੜਾ ਸਿੰਘ ਹੈ, ਆਟਾ ਗੁੰਨਣ ਦੀ ਸੇਵਾ ਕਰਦਾ ਹੈ ਜੀ। ਬਹੁਤ ਸਾਰੇ ਯਾਤਰੀ ਹੈ ਜਿਹੜੇ ਆਉਂਦੇ ਹੈ ਜੀ, ਸੇਵਾ ਕਰਕੇ ਜਾਂਦੇ ਹੈ ਜੀ। ਆਹ ਸਾਹਮਣੇ ਗੈਸ ਦਾ ਸਿਸਟਮ ਹੈ, ਜਿਸ ਨਾਲ ਭੱਠੀ ਨੂੰ ਸਪਲਾਈ ਹੁੰਦੀ ਹੈ ਜੀ। ਅੱਗੇ ਨਹੀਂ ਜਾ ਸਕਦਾ ਗਿਣਤੀ, ਸਿਗਨਲ ਜੋ ਹੈ ਉਹ ਟੁੱਟ ਜਾਂਦੇ ਆ ਜੀ। ਆਹ ਹੁਣ ਆਹ ਮਾਈ ਮਸ਼ੀਨ ਕੋਲ ਖੜੀ ਵੀ ਆਪਣਾ ਮਤਲਬ ਜਿਹੜਾ ਇਹਦਾ ਸਮਾਂ ਸੀ, ਆਪਣੀ ਵਾਰੀ ਹੈ, ਆ ਗਈ ਤੇ ਹੁਣ ਬੈਠ ਗਈ ਹੈ। ਸੋ ਇੱਦਾਂ ਜੋ ਹੈ ਹਰ ਬੰਦਾ ਆਪਣਾ ਆਪਣਾ ਪਹਿਰਾ ਕਰਦਾ ਹੈ। ਜਿਹਦੀ ਵਾਰੀ ਹੈ ਤੇ ਉਹ ਆਪਣੇ ਪਹਿਰੇ 'ਚ ਚਲੇ ਗਏ। ਇਹ ਮਾਈ ਪ੍ਰਸ਼ਾਦੇ ਇਕੱਠੇ ਕਰਦੇ ਸੀਗੇ ਤੇ ਹੁਣ ਇਹਦੀ ਵਾਰੀ ਸੀਗੀ ਤੇ ਹੁਣ ਆਪਣੀ ਵਾਰੀ 'ਚ ਮਸ਼ੀਨ ਤੋਂ ਆ ਗਈ ਹੈ ਤੇ ਪ੍ਰਸ਼ਾਦੇ ਦੀ ਸੇਵਾ ਕਰ ਰਹੀ ਹੈ। ਸੋ ਇਸ ਹਿਸਾਬ ਨਾਲ ਜੀ ਇਹ ਗੁਰੂ ਘਰ ਦੀ ਸੇਵਾ ਚੱਲਦੀ ਹੈ ਜੀ। ਦਾਸ ਨੂੰ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।